Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਈ। ਸਾਖੀ ਤੀਵੀਂ। ਪਠਾਣ ਗੁਲ ਖਾਂ ਤੇ ਅਤਾਉੱਲਾ ਖਾਂ ਨੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਆਉਣਾ। ਸਤਿਗੁਰੂ ਜੀ ਅਕਾਲ ਉਸਤਤ ਗ੍ਰੰਥ ਦੀ ਬਾਣੀ ਪੜ੍ਹ ਕੇ ਸਿੰਘਾਂ ਨੂੰ ਸਮਝਾ ਰਹੇ ਸਨ ਕਿ ਤਿੰਨੇ ਪਠਾਨ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਆਏ। ਉਹਨਾਂ ਨੇ ਬੜੀ ਨਿਮਰਤਾ ਨਾਲ ਸਤਿਗੁਰੂ ਜੀ ਦੇ ਚਰਨਾਂ ਉੱਪਰ ਨਮਸਕਾਰ ਕੀਤੀ, ਦੀਵਾਨ ਵਿੱਚ ਬੈਠ ਗਏ। ਉਹਨਾਂ ਦੀਆਂ ਅੱਖਾਂ ਸਨ ਕਿ ਉਹ ਜਾਚਣ ਕਿ ਸਤਿਗੁਰੂ ਜੀ ਦੇ ਕੋਲ ਕੌਣ-ਕੌਣ ਰਹਿੰਦੇ ਹਨ, ਉਹ ਕੀ ਕਰਦੇ ਹਨ। ਸਤਿਗੁਰੂ ਜੀ ਦਾ ਖੂਨ ਕੀਤਾ ਵੀ ਜਾਵੇ ਤਾਂ ਕਿੱਧਰ ਨੂੰ ਨੱਸਣਾ ਹੋਇਆ ਤੇ ਕਿੱਧਰ ਜਾਣਾ ਹੋਇਆ। ਉਹ ਇਸ ਤਰ੍ਹਾਂ ਵਿਚਾਰਾਂ ਕਰ ਹੀ ਰਹੇ ਸਨ ਕਿ ਇੱਕ ਸਿੰਘ ਨੇ ਸ਼ਾਇਦ ਪਠਾਣਾਂ ਨੂੰ ਦੇਖ ਕੇ ਹੀ ਸਵਾਲ ਕੀਤਾ, ਮਹਾਰਾਜ, ਕੀ ਤੁਰਕ ਮੁਸਲਮਾਨ ਉੱਤੇ ਭਰੋਸਾ ਕਰਨਾ ਚਾਹੀਦਾ ਹੈ? ਤੁਰਕ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਦੁਸ਼ਮਣੀ ਕਰਦੇ ਹਨ, ਕਿਉਂਕਿ ਇਹਨਾਂ ਨੂੰ ਇਸਲਾਮ ਦੇ ਨਾਮ ਉੱਤੇ ਬੁੱਧੂ ਬਣਾਇਆ ਜਾਂਦਾ ਹੈ। ਚਲਾਕੀ, ਫਰੇਬ ਤੇ ਝੂਠ ਬੋਲਣ ਦੇ ਨਾਲ ਕਿਸੇ ਦਾ ਖੂਨ ਕਰਨਾ ਇਹਨਾਂ ਵਾਸਤੇ ਮਾਮੂਲੀ ਗੱਲ ਹੈ। ਤਿੰਨੇ ਪਠਾਨ ਕੁਝ ਸ਼ਰਮਿੰਦੇ ਜਿਹੇ ਹੋਏ, ਪਰ ਉਹਨਾਂ ਦੀ ਮੋਢੀ ਖੂਨ ਚੜ੍ਹਿਆ ਹੋਇਆ ਸੀ। ਉਹਨਾਂ ਦਾ ਕਾਲ ਨੇੜੇ ਆ ਪੁੱਜਾ ਸੀ। ਨਿਡਰਤਾ ਨਾਲ ਉਹਨਾਂ ਵਿੱਚੋਂ ਇੱਕ ਬੋਲਿਆ, ਇਹ ਗੱਲ ਨਹੀਂ ਮਹਾਰਾਜ, ਸਾਰੇ ਤੁਰਕ ਬੇਈਮਾਨ ਨਹੀਂ। ਕਈ ਐਸੇ ਵੀ ਹਨ ਜਿਹੜੇ ਖੁਦਾ ਦਾ ਭੈ ਖਾਂਦੇ ਹਨ ਤੇ ਨੇਕ ਵੀ ਹਨ। ਕਦੀ ਝੂਠ ਨਹੀਂ ਬੋਲਦੇ, ਨਾ ਖੂਨ ਨਾਲ ਹੱਥ ਲਬੇੜਦੇ ਹਨ। ਸਤਿਗੁਰੂ ਜੀ, ਅੱਛਾ, ਜਿਹੜਾ ਕਰਦਾ ਹੈ ਉਹ ਕਰਨੀ ਦਾ ਫਲ ਪਾ ਲੈਂਦਾ ਹੈ। ਵਾਹਿਗੁਰੂ ਹਾਜ਼ਰ ਨਾਜ਼ਰ ਹੈ। ਇੱਕ ਹੱਥ ਦੇ ਇੱਕ ਹੱਥ ਲੈ ਵਾਲੀ ਗੱਲ ਹੈ। ਰੱਤਾ ਜਿੰਨਾ ਉਧਾਰ ਨਹੀਂ ਹੁੰਦਾ। ਪਾਪੀ ਸਦਾ ਪਾਪ ਕਰਮ ਚਿਤਵਦੇ ਰਹਿੰਦੇ ਹਨ, ਉਹਨਾਂ ਨੂੰ ਪਾਪ ਦਾ ਫਲ ਮਿਲ ਜਾਂਦਾ ਹੈ। ਸਿੰਘਾਂ ਨੂੰ ਅਕਾਲ ਪੁਰਖ ਉੱਤੇ ਜਾਂ ਆਪਣੇ ਹਥਿਆਰਾਂ ਦੇ ਬਲ ਉੱਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ, ਹੋਰ ਕਿਸੇ ਉੱਤੇ ਨਹੀਂ। ਜਿਹੜਾ ਇਹਨਾਂ ਤਿੰਨਾਂ ਤੇ ਭਰੋਸਾ ਰੱਖਦਾ ਹੈ, ਉਸ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ। ਇਸੇ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ ਕਿ ਗੁਲ ਖਾਂ ਤੇ ਅਤਾਉੱਲਾ ਖਾਂ ਦਾ ਹਿਰਦਾ ਡੋਲ ਗਿਆ। ਉਹ ਪਹਿਲਾਂ ਹੀ ਸਤਿਗੁਰੂ ਜੀ ਦੀ ਕਰਾਮਾਤ, ਬ੍ਰਹਮ ਸ਼ਕਤੀ ਉੱਤੇ ਭਰੋਸਾ ਰੱਖਦੇ ਸਨ। ਉਹਨਾਂ ਨੂੰ ਖਿਆਲ ਆਇਆ ਕਿ ਅੰਤਰਜਾਮੀ ਸਤਿਗੁਰੂ ਜੀ ਉਹਨਾਂ ਦੇ ਮਨ ਦੀ ਭਾਵਨਾ ਦੇ ਭੇਤੀ ਹੋ ਗਏ ਹਨ। ਉਹ ਬੁੱਝ ਗਏ ਹਨ ਕਿ ਪਠਾਣਾਂ ਦੇ ਹਿਰਦਿਆਂ ਵਿੱਚ ਕੀ ਖਿਆਲ ਹੈ। ਉਹਨਾਂ ਦੇ ਮੱਥਿਆਂ ਉੱਤੇ ਤਰੇਲੀਆਂ ਆ ਗਈਆਂ। ਉਹ ਮੱਥਾ ਟੇਕ ਕੇ ਉੱਠ ਬੈਠੇ। ਦੋਹਾਂ ਦੇ ਉੱਠਣ ਤੇ ਤੀਸਰੇ ਨੂੰ ਆਪਣੇ ਆਪ ਉੱਠਣਾ ਪਿਆ। ਸਤਿਗੁਰੂ ਜੀ ਨੇ ਤਿੰਨਾਂ ਨੂੰ ਜਾਣ ਦੀ ਆਗਿਆ ਦੇ ਦਿੱਤੀ। ਜਦੋਂ ਪਠਾਨ ਉੱਠ ਕੇ ਦੂਰ ਚਲੇ ਗਏ ਤਾਂ ਸਤਿਗੁਰੂ ਜੀ ਦੇ ਹਜ਼ੂਰੀਏ ਸਿੰਘ ਭਾਈ ਸੰਤੋਖ ਸਿੰਘ ਜੀ ਤੇ ਭਾਈ ਹਰਦਿੱਤ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਇਹ ਤਿੰਨੇ ਪਠਾਨ ਸੁੱਖ ਨਾਲ ਨਹੀਂ ਆਏ। ਇਉਂ ਪ੍ਰਤੀਤ ਹੁੰਦਾ ਹੈ ਕਿ ਇਹ ਆਪ ਦੇ ਉੱਤੇ ਵਾਰ ਕਰਨ ਨੂੰ ਫਿਰਦੇ ਹਨ। ਜ਼ਰੂਰ ਕਿਸੇ ਦੁਸ਼ਮਣ ਨੇ ਇਹਨਾਂ ਨੂੰ ਲਾਲਚ ਦਿੱਤਾ ਹੈ। ਇਹਨਾਂ ਦੀਆਂ ਅੱਖਾਂ ਮੈਲੀਆਂ ਸਨ ਤੇ ਮੱਥੇ ਉੱਤੇ ਤਰੇਲੀਆਂ ਆਈਆਂ ਉਹਨਾਂ ਦੇ ਮਨ ਦੀ ਹਾਲਤ ਨੂੰ ਪ੍ਰਗਟ ਕਰਦੀਆਂ ਸਨ।
ਸਤਿਗੁਰੂ ਜੀ ਨੇ ਉੱਤਰ ਕੋਈ ਨਾ ਦਿੱਤਾ। ਸਾਹਿਬ ਸ਼ਾਂਤ ਚਿੱਤ ਰਹੇ। ਬੋਲੇ, ਜਿਵੇਂ ਅਕਾਲ ਪੁਰਖ ਦਾ ਹੁਕਮ ਹੈ ਤਿਵੇਂ ਹੋਵੇਗਾ। ਅਸਾਂ ਦਾ ਤਨ ਮਨ ਧਨ ਖਾਲਸਾ ਪੰਥ ਦਾ ਹੈ। ਪੰਥ ਦੇ ਬਦਲੇ ਸ਼ਹੀਦ ਹੋਣ ਦਾ ਹੁਕਮ ਹੈ ਤਾਂ ਕੋਈ ਰੋਕ ਨਹੀਂ ਸਕਦਾ। ਪਾਪੀ ਦਾ ਕੰਮ ਹੈ ਪਾਪ ਕਰਨਾ ਤੇ ਧਰਮੀ ਦਾ ਕੰਮ ਹੈ ਧਰਮ ਕਰਨਾ। ਬਾਕੀ ਰਿਹਾ ਮਨੁੱਖਾ ਜੀਵਨ ਦਾ ਅੰਤ। ਦੇਹ ਵਿੱਚੋਂ ਸਰੀਰ ਨੇ ਉੱਡਣਾ ਜ਼ਰੂਰ ਹੈ। ਕਿਸ ਬਹਾਨੇ ਨਾਲ ਉੱਡਣਾ ਹੈ, ਇਹ ਤਾਂ ਪਤਾ ਕਰਤਾਰ ਨੂੰ ਹੋਵੇਗਾ, ਮਨੁੱਖ ਨੂੰ ਨਹੀਂ। ਇਹਦੇ ਪਿੱਛੋਂ ਸਤਿਗੁਰੂ ਜੀ ਆਪਣੇ ਤੰਬੂ ਵੱਲ ਚਲੇ ਗਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।